ਏ ਗੱਲ ਸੁਣ ਮੱਖਣਾ ਡੋਣੇ ਦੀਆ ਟੱਕਣਾ ਲੈ ਬਈ ਮੱਖਣ ਸਿਆਂ ਆ ਗਿਆ ਤੇਰਾ ਟਕਾਣਾ ਟੇਕ ਖਵਾ ਜਾ ਪੀਰ ਨੂੰ ਮੱਥਾ ਤੇ ਕਰਦੇ ਕੰਮ ਸ਼ੁਰੂ ਏ ਗੱਲ ਸੁਣ ਮੱਖਣਾ ਡੋਣੇ ਦੀਆ ਟੱਕਣਾ ਲੈ ਬਈ ਅੱਜ ਕਰਦੇ ਦੁੱਧੋ ਦੱਦਾ ਇੱਕ ਵਾਰੀ ਮੱਖਣ ਮੱਖਣ ਹੋ ਜਾਏ ਹੈ ਕਰ ਕਰਾਂ ਖਿਜ ਰਖਵਾਜ ਨੂੰ ਮਯਾਦ ਮੱਖਣ ਸਿਆਂ ਪਿਛਲੀ ਵਾਰੀ ਖਵਾਜਾ ਸਾਹਿਬ ਦੀ ਯਾਦੀ ਮੇਰ ਹੋ ਗਈ ਤੇ ਲੋਕ ਨਾਰਾਜ਼ ਹੋ ਗਏ ਸੀ ਤੈਨਾਂ ਆਤ ਕੀ ਕਿਰਪਾ ਘਾਟ ਹੀ ਰੱਖੀਏ ਲੋਕ ਵੀ ਨਾਰਾਜ਼ ਨਹੀਂ ਕਰਨੇ ਲੈ ਵੀ ਮੱਖਣਾ ਅੱਜ ਨਹੀਂ ਵਜਦਾ ਤੈਨੂੰ ਦੇ ਅੱਜ ਦੱਸਦੇ ਆਂ ਵੀ ਤੂੰ ਲੋਕਾਂ ਨਾਲ ਕਰਨਿਆ ਠੱਗੀਆਂ ਆਖਰ ਤੂੰ ਵੀ ਰੱਬ ਨੂੰ ਜਾਣ ਦੇਣੀ ਆ ਤੇ ਕੀ ਮੂੰਹ ਖਾਵੇਂਗਾ ਜਾ ਕੇ ਹੈ ਵੈਸੇ ਤੇਰੇ ਨਾਲ ਵੀ ਤਗੜੇ ਇੱਥੇ ਠੱਗ ਤੁਰੇ ਫਿਰਦੇ ਆ ਉਹਨਾਂ ਦਾ ਵੀ ਤਾਂ ਚੱਲ ਨਹੀਂ ਰਿਆ ਵਾ ਚੱਲ ਕੋਈ ਨਹੀਂ ਕਵਾਜਾ ਸਾਹਿਬ ਤੁਸੀਂ ਮਿਹਰਬਾਨ ਜੇ ਤੁਸੀਂ ਨਾ ਹੋ ਤਾਂ ਮੇਰਾ ਤਾਂ ਕਾਰੋਬਾਰ ਨਾ ਚੱਲੇ ਲੋਕ ਤੇਰੇ ਅੱਗੇ ਪਿੱਛੇ ਫਿਰਨ ਹੈ ਕਰਾ ਕਿੰਨੂ ਧੋਣਾ ਤੇ ਹਾਲਾ ਲਾ ਵੀ ਬਸੰਤੀਏ ਧਮਿੰਦਰ ਸਾਹਿਬ ਹੁਣਾਤੇ ਤੇ ਤੂੰ ਬੜੀ ਕਿਰਪਾ ਕੀਤੀ ਓ ਮੈਂ ਤੇ ਵੀ ਕਰਦੇ ਕਿਰਪਾ ਛਾੜਦੇ ਮੇਤੇ ਵੀ ਬਸੰਤੀ ਰੱਖ ਏ ਆ ਹੀ ਮਾਂ ਕਾ ਦੁੱਧ ਸੁੱਕਾ ਏ ਮਾਜੀ ਤੁਸੀਂ ਮੇਰੇ ਜੇ ਹੁਣ ਬਸ ਹਾਏ ਹਾਏ ਇਹ ਮੂੰਹ ਖੁੱਲਣ ਨਹੀਂ ਡਈ ਹੈ ਖੁੱਲ ਜਾ ਸਿੰਸੇ ਆ ਵਾਦੂਆ ਲੈ ਵੀ ਮੱਖਣਾ ਹੋਰ ਨਹੀਂ ਜਿਆਦੇ ਤਗੜੇ ਕਰਨੇ ਇਹ ਨਾ ਹੋਵੇ ਤਗੜੇ ਹੋ ਗਏ ਤੇ ਤੈਨੂੰ ਹੀ ਠੋਕਣਾ ਵਾਦੂਆ ਲੈ ਵੀ ਮੱਖਣਾ ਕੰਮ ਹੋ ਗਿਆ ਕੰਪਲੀਟ ਮੱਖਣਾ ਇਹ ਕੜਾ ਆ ਗਿਆ ਉਹ ਮੱਖਣ ਸਿਆ ਵੀਰ ਜੀ ਕੀ ਹਾਲ ਜੇ ਕੀ ਹਾਲ ਚਾਲ ਆ ਵਧੀਆ ਜੀ ਵਧੀਆ ਤੂੰ ਹੀ ਕਿਦੋਂ ਆਏ ਮੈਂ ਵੇਖਿਆ ਨਹੀਂ ਤੁਹਾਨੂੰ ਇੱਥੇ ਹਾਂ ਮਾਮੀ ਇਹ ਕੀ ਬੰਡਿਆ ਵਾ ਇਹ ਲਾ ਦੁੱਧ ਪਾਉਂ ਚੱਲਿਆ ਪਿੰਡ ਨੂੰ ਦੁੱਧ ਚੰਗਾ ਤੂੰ ਪਿੰਡ ਨੂੰ ਪਾਉਣ ਚੱਲਿਆ ਵਾ ਤੇ ਆ ਕੀ ਕਰਨਿਆ ਸਾਡਾ ਚ ਬੱਚੇ ਦੇ ਕਰਨਿਆ ਨਿਆਣੇ ਪਾਲਣ ਦੇ ਆ ਕਿ ਕਿੱਥੇ ਆ ਨਿਆਣੇ ਨਿਆਣੇ ਗੁਰੂ ਆ ਘਰ ਆ ਮੈਂ ਕਿਹੜਾ ਬਿੱਲੀ ਆ ਕਿ ਜਿਹੜਾ ਨਾਲ ਚੁੱਕੀ ਫਿਰਨਿਆ ਆ ਪਹਿਲਵਾਨਾ ਇਹ ਮਖੜਾ ਆ ਕੀ ਆ ਆ ਪੁੱਛਣਿਆ ਮੈਂ ਉਹ ਇਹਦਾ ਨਹੀਂ ਪਤਾ ਇਹ ਆਪਣੀ ਹੀ ਮਾਂ ਮੰਲਣੀ ਮੈਨੂੰ ਲੱਗਦਾ ਪਹਿਲਵਾਨਾ ਤੂੰ ਫਿਲਮਾਂ ਨਹੀਂ ਵੇਨਾ ਬਸੰਤੀ ਇਹਨਾਂ ਕੁੱਤਿਆਂ ਦੇ ਸਾਹਮਣੇ ਮਤਨ ਆ ਚਨਾ ਉਹਦੇ ਠੀਕ ਆ ਪਰ ਮੈਂ ਤੈਨੂੰ ਆ ਪੁੱਛਦਾ ਕਿ ਇਹਦੇ ਚ ਪਾਇਆ ਕੀ ਆ ਜਿਹੜਾ ਕੰਮ ਕਰਨਿਆ ਡਰ ਲਾਉਣ ਦੇ ਆ ਇਹਦੇ ਵਿੱਚ ਉਹ ਪਹਿਲਵਾਨਾ ਅੱਛਾ ਗਿੱਲਾ ਤੇ ਅੱਜ ਵੀ ਗਿੱਲਾ ਵਾ ਠੀਕ ਆ ਆ ਵਾ ਸੁੱਕਾ ਸੁੱਕਾ ਦੁੱਧ ਪਾ ਕੇ ਮੈਂ ਜਰਾ ਕਿ ਇਹਨਾਂ ਨੂੰ ਬਰਾਬਰ ਕਰ ਦਿੰਦਾ ਬਰਾਬਰ ਦੇ ਕਰਨੇ ਦੁੱਧ ਕਿੰਨੇ ਨੂੰ ਕਿਲੋ ਵੇਦਾਂ ਪਹਿਲਾਂ ਮੈਨੂੰ ਇਹ ਗੱਲ ਦੱਸ 60 ਰੁਪਏ 60 ਰੁਪਏ ਰ ਪਿਓਰ ਦੁੱਧ ਦੇ ਤੂੰ ਪੈਸੇ ਲੈਣਿਆ ਵਾ ਤੇ ਗੁਰੂਆ ਦੇਣ ਉਹਨਾਂ ਨੂੰ ਜਾਲੀ ਦੇਆ ਦੁੱਧ ਨਕਲੀ ਬਣਾ ਬਣਾ ਕੇ ਦੇਣ ਓ ਗੁਰੂਆ ਜਾਲੀ ਨਹੀਂ ਆ ਪਹਿਲੀ ਗੱਲ ਮੈਨੂੰ ਇਹ ਦੱਸ ਕੋਈ ਪਿਓਰ ਚੀਜ਼ ਮਿਲਦੀ ਆ ਪਿਓਰ ਤੇ ਮਿਲਦੀ ਨਹੀਂ ਪਰ ਪੈਸੇ ਤੇ ਤੈਨੂੰ ਪਿਓਰ ਹੀ ਦੇਣਦੇ ਆ ਨਾ ਉਹ ਪਾ ਕੇ ਪਿਓਰ ਉਹਨਾਂ ਨੂੰ ਤੇ ਬਿਮਾਰ ਥੜਾ ਕਰਨੇ ਮੈਨੂੰ ਆਪਣਾ ਗਾਕਾਂ ਦਾ ਬੜਾ ਕੁਝ ਸ ਵਧੀਆ ਵਾ ਇਹ ਲੋਕਾਂ ਦੀ ਛਾਤੀ ਦੇ ਜੰਮਣਾ ਵਾ ਜਿੰਨੇ ਪੀ ਲਿਆ ਪਹਿਲਵਾਨ ਜੀ ਇਹ ਨਹੀਂ ਜੰਮਣਾ ਇਹੇ ਮੁੰਡਾ ਦੁੱਧ ਆ ਪੂਰਾ ਵਧੀਆ 100 ਰੁਪਏ ਦਾ ਪੈਕਟ ਆਉਂਦਾ ਵਾ ਗੁਰੂਆ ਮੈਨੂੰ ਤੇ ਦੁੱਧ ਤੇ ਲੈ ਗਵੇਂ ਦੁੱਧ ਤੇ ਭਰ ਤੂੰ ਪਾਈਆ ਨਹੀਂ ਲੈਂਦਾ ਤੂੰ ਦੁੱਧ ਮੈਥੋਂ ਕੀ ਲਾ ਤੇਰ ਕੋ ਦੁੱਧ ਕੀ ਲਈਏ ਆ ਤੂੰ ਪਾਣੀ ਦੇ ਪਉਣਾ ਆਖਰਾਂ ਦਾ ਦੇ ਮੈਨੂੰ ਪਹਿਲਾਂ ਤੂੰ ਬੇਈਮਾਨ ਲੱਗਦਾ ਬੰਦਾ ਵੀ ਬੇਈਮਾਨ ਹੀ ਆ ਤੂੰ ਓ ਇੱਥੇ ਇਮਾਨਦਾਰ ਕੌਣ ਆ ਭਲਵਾਨਾ ਸਾਰੇ ਇਦਾਂ ਹੀ ਚੱਲਣ ਡਿਆ ਵਾ ਆ ਜਿਹੜਾ ਲੈਂਦਾ ਜੈਣਾ ਤੂੰ ਬਿੱਟੂ ਦੋਜੀਆ ਮੇਰੇ ਨਾਲ ਜ਼ਿਆਦਾ ਪਾਣੀ ਪਾਉਂਦਾ ਮੈਂ ਤੇ ਅੱਧੀ ਬਾਲਟੀ ਪਾਈ ਉਹ ਪੂਰੀ ਭਰ ਕੇ ਪਾਉਂਦਾ ਕੋਈ ਨਹੀਂ ਆ ਇਹ ਪਾਣੀ ਦਾ ਤੇ ਪਤਾ ਲੱਗ ਜੂਗਾ ਉਹਦੇ ਦਾ ਵੀ ਆ ਤੈਨੂੰ ਪਹਿਲਾਂ ਮੈਂ ਤੇਰੀ ਵੀਡੀਓ ਵਖ ਵਖਾਂ ਆ ਵੇਖ ਲਾ ਖਾਂ ਕਿਦਾਂ ਦੀ ਬਣਾਈ ਆ ਹਾਂ ਪਲਵਾਨਾ ਕਹ ਤੂੰ ਸਹੀ ਡੈ ਮੈੰਗੋ ਹੀ ਆ ਪਰ ਇਹ ਸਹੀ ਨਹੀਂ ਬਣੀ ਡਿਲੀਟ ਕਰ ਦੇ ਦੁਬਾਰੇ ਬਣਾ ਲੈ ਇਹ ਤੇ ਤ ਕੁੜਾ ਮੇਰਾ ਕੱਦ ਕਾਠ ਨਹੀਂ ਵਧੀਆ ਆਉਂਦਾ ਅਕਲਾ ਗਿਆ ਤੂੰ ਮੇਰਾ ਮੂੰਹ ਨਹੀਂ ਸਹੀ ਆਉਂਦਾ ਮਿੰਤ ਵਾਲੀ ਗੱਲ ਹੀ ਤੇ ਨਹੀਂ ਡਿਲੀਟ ਕਰ ਦੁਬਾਰੇ ਬਣਾ ਲੈ ਆਹੋ ਇੱਥੇ ਤੇ ਨਾਟਕ ਸ਼ੂਟ ਕਰਨ ਨੇ ਆ ਨਾ ਨਾਟਕ ਬੰਡਿਆ ਇਥੇ ਤੇਰੀ ਦੁਬਾਰਾ ਬਣਾਉਂਗਾ ਤੈਨੂੰ ਦੱਸ ਦਾਂ ਜਰਾ ਕ ਮੈਂ ਹੁਣ ਤੂੰ ਮੇਰੀ ਵੀਡੀਓ ਵਿਖਾਵੇਂਗਾ ਲੋਕਾਂ ਨੂੰ ਪ੍ਰਾਣ ਏਦਾਂ ਕਰੇਗਾ ਹਣ ਵਿਖਾਉਣੀ ਆ ਔਰ ਵਿਖਾਉਣੀ ਨਹੀਂ ਆ ਤੂੰ ਬੇਇਮਾਨੀ ਕਰਨਿਆ ਤੇ ਵਿਖਾਉਣੀ ਆ ਪਲਵਾਨਾ ਕਿਤੇ ਮੈਂ ਇਕੱਲਾ ਹੀ ਥੋੜਾ ਬੇਈਮਾਨੀ ਕਰਨ ਨਿਆ ਐ ਇਤਾਂ ਦੇ ਵੱਡੇ ਵੱਡੇ ਲੀਡਰ ਕੁੜਿਆ ਦੇਸ਼ ਲੁੱਟ ਕੇ ਖਾ ਗਏ ਨਸ਼ੇ ਵੇਚਣ ਵਾਲਿਆਂ ਨੂੰ ਤੂੰ ਡੱਕਣ ਨਹੀਂ ਦਿਆ ਲੋਕੀ ਸਪਰਿਆਂ ਕਰੀ ਜਾਂਦੇ ਆ ਪੈਲੀਆਂ ਚ ਆ ਉਹ ਤਾਂ ਨਿਰਾ ਹੀ ਜਾ ਰਿਹਾ ਆ ਤਾਂ ਫੇਰ ਮੈਂ ਦੁੱਧ ਦੀ ਥਾਂ ਦੁੱਧ ਪਾਉਣ ਦਿਆ ਮੇਤੇ ਤੂੰ ਆਣ ਕੇ ਪੱਤਰਕਾਰ ਬਣਿਆ ਪਰ ਨਹੀਂ ਯਾਰ ਇਹ ਗੱਲ ਮੜੀ ਆ ਵੇਖ ਮੇਰਾ ਭਰਾ ਇੱਕ ਮੇਰੀ ਗੱਲ ਸੁਣ 5 ਰੁਪਏ ਮੱਖਣਾ ਵੱਧ ਲੈ ਲੈ ਲੋਕਾਂ ਕੋਲੋਂ ਪਰ ਇਹ ਚੀਜ਼ ਨਾ ਕਰ ਨਹੀਂ ਦਿੰਦੇ ਪੰਜ ਵਾਧ ਇਹ ਤਾਂ 60 ਦੇ ਲੱਗੇ ਰਹਿੰਦੇ ਆ ਫੇ ਮੈਂ ਕੀ ਕਰਾਂ ਇਹੋ ਕੋਈ ਕਰੂੰਗਾ ਮੈਂ ਡੰਗਰਾਂ ਨੂੰ ਵੰਡ-ਵੁੰਡ ਨਹੀਂ ਆਹੀ ਪਾਉਣੀ ਦੇ ਤਾਂ ਮੁੱਲ ਪੱਠੇ ਵੀ ਦਿੱਲੇ ਆ ਉਹਨਾਂ ਨੂੰ ਕਿੱਥੋਂ ਪੈਸੇ ਦੇਣੇ ਆਹੀ ਉਹ ਮੁੱਲ ਤੇ ਲੈਲੇ ਆ ਪਰ ਵੇਖ ਰੱਬ ਨੂੰ ਮੰਨਦਾ ਵਾਂ ਮੱਖਣਾ ਮੰਨਦਾ ਵਾਂ ਪਹਿਲਵਾਨਾ ਪਾਣੀ ਨੂੰ ਦੁੱਧ ਚ ਪਾਈ ਜਾਨਾ ਤੇ ਨਾਂ ਰੱਖਿਆ ਮੱਖਣਾ ਰੱਬਾਂ ਦਾ ਵਾ ਦਹਾਂ ਨੌਾਂ ਦੀ ਕਿਰਤ ਕਰਨੀ ਚਾਹੀਦੀ ਆ ਦਹਾਂ ਨੌਾਂ ਦੀ ਕਿਰਤ ਕਰਨੀ ਆਈਦੀ ਆ ਪਹਿਲਵਾਨਾ ਫੇ ਤੇ ਮੇਰੀ ਦਹਾਂ ਨੌਾਂ ਦੀ ਕਿਰਤੀ ਹੋਈ ਐ ਇਹ ਤੇਰੀ ਦਹਾਂ ਨੌਾਂ ਦੀ ਗੜੀ ਕਰਤੇ ਆ ਗੁਰੂਆ ਜਦੋਂ ਇਹ ਡੰਗਰ ਚਾਉਂਦੇ ਆ ਨਾ ਸਾਰਾ ਟੱਬਰ ਘਰੇ ਘ ਆ ਰਹੇ ਕੱਢਦਾ ਵਾਂ ਤੇ ਮੇਰੀ ਦਹੇਂ ਉਂਗਲਾਂ ਦੋਹਦੀਆਂ ਹੀ ਆ ਵਾਹ ਵੀ ਤੇਰੇ ਮੱਖਣਾ ਵੜਰ ਲੈ ਆਈ ਆਈ ਆਈਆ ਹੈ ਹੋਰ ਗੁਰੂਆ ਡੰਗਰ ਚੋਨਾ ਕਿਤੇ ਸੌਖੇ ਪਏ ਆ ਪੁਰਾਣਾ ਹੋਣ ਹੋ ਜਾਂਦਾ ਜਦੋਂ ਮੈਂ ਡੰਗਰ ਚੋਨਾ ਵੇਖ ਮੱਖਣਾ ਹਾਂਜੀ ਦੁੱਧ ਵੇਖ ਤੂੰ ਜਿਹੜਾ ਇਦਾਂ ਬਣਾਉਂਗਾ ਕੋਈ ਬੰਦਾ ਬਿਮਾਰ ਹੋਊਗਾ ਜਿਹੜੇ ਤੇਰੇ ਕੋਲ ਦੁੱਧ ਲੈਂਦੇ ਆ ਉਹ ਜਦੋਂ ਖਾਣ ਵਾਲੇ ਨਾ ਰਹਿਣਗੇ ਤੇ ਕਿਨੂੰ ਵੇਚਾਂਗੇ ਦੁੱਧ ਆਪਾਂ ਤੇ ਇਹ ਕਰਕੇ ਮੇਰਾ ਵੀਰ ਬੇਈਮਾਨੀ ਛੱਡ ਦੇ ਸਿੱਧੇ ਰਾਹ ਤੇ ਆ ਜਾ ਓਹ ਹੋ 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 ਪਲਵਾਨਾ ਮੈਨਾਂ ਗੁਨਾਹ ਕਰਨ ਡਿਆ ਅੱਜ ਤੇ ਤੂੰ ਮੇਰੀਆਂ ਅੱਖਾਂ ਖੋਲਤੀ ਐ ਲੈ ਫਿਰ ਮੈਨੂੰ ਮੇਰੇ ਰਿਜਕ ਦੀ ਸੋਹ ਜੇ ਮੈਂ ਇੱਥੋਂ ਆ ਦੋ ਗਾਂ ਪਾਣੀ ਪਾਵਾਂ ਅੱਗੋਂ ਹੀ ਪਾਣੀ ਅੱਛਾ ਮਤਲਬ ਪਾਣੀ ਪੀਣੋਂ ਨਹੀਂ ਆਪਾਂ ਖਾਣਾ ਜਗਾ ਬਦਲ ਲੈਣੀ ਆ ਪਲਵਾਨਾ ਕੀ ਹੁਣ ਯਾਰ ਮੈਂ ਮਰ ਜਾ ਤੈਨੂੰ ਕਹਿਣ ਤੇ ਡਿਆ ਵਾ ਕਿ ਇੱਥੋਂ ਮੈਂ ਨਹੀਂ ਪਾਣੀ ਪਰਦਾ ਤੈਨੂੰ ਮੈਂ ਕੀਸੀਆਂ ਕਰ ਕਰਕੇ ਵਿਖਾਦਾ ਇੱਥੇ ਹੁਣ ਮੇਰੀ ਵੀਡੀਓ ਡਿਲੀਟ ਕਰ ਦੇ ਕਿੰਨੀ ਕਰੀ ਤੈਨੂੰ ਮੈਂ ਐਵੇਂ ਨਿਆਣਾ ਇੱਕ ਨਾ ਮਾਸਾ ਮੋਟਾ ਨਹੀਂ ਆ ਤੂੰ ਦੁੱਧ ਮੈਤੋਂ ਲੈਣਾ ਹਣ ਤੂੰ ਮੈਂ ਵਧੀਆ ਦੁੱਧ ਤੈਨੂੰ ਦੇ ਕੇ ਜਾ ਕੇ ਕਰ ਉਹ ਭਰਾਵਾ ਮੱਖਣਾ ਏ ਤੂੰ ਮਸਾਲੇ ਨਾਲ ਆ ਮੇਰਾ ਭਰਾ ਪਰ ਮੈਂ ਤੈਨੂੰ ਗੱਲ ਇਹ ਕਹਾਂ ਕਿ ਅੱਜ ਮੈਂ ਹੁਣ ਤੂੰ ਮੈਂ ਅੱਖੀ ਤੈਨੂੰ ਪਾਉਂਦੇ ਵੇਖ ਲਿਆ ਠੀਕ ਆ ਇਹ ਦੁੱਧ ਤੈਨੂੰ ਰੋਲਣਾ ਪੈਣਾ ਹੀ ਹਾਂ ਹਾਂ ਇਹ ਗੁਰੂਆ ਦੰਤਰਾ ਕਰ ਮੈਂ ਮੇਰੇ ਦਹੀਂ ਘਰੀ ਦੁੱਧ ਜਾਣਾ ਵਾ ਅੱਧਾ ਪਿੰਡ ਮੈਰ ਜਾਉਣਾ ਵਾ ਜਾਲੀ ਤੇ ਗੁਰੂਆ 5-7 ਕਿਲੋ ਹੀ ਆ ਬਾਕੀ ਤੂੰ ਮੇਰਾ 20 ਕਿਲੋ origignal weed ਲਾ ਦੇਣਾ ਇਹ ਦੋਲਣਾ ਪੈਣਾ ਤੂੰ ਉਹਦੇ ਵਿੱਚ ਰਲਾ ਲਿਆ ਬਲੋ ਮਾਨਾ ਵੇਖੀ ਡੋਲਣ ਦੀ ਨਹੀਂ ਲੋੜ ਪੈਣੀ ਐ ਜਿਹੜਾ ਪਾਣੀ ਪਾਣੀ ਭਾਰਾ ਹੁੰਦਾ ਨਾ ਸਿਆਣੇ ਆਂਦੇ ਹਾਂ ਤੇ ਪਾਣੀ ਆ ਜਿਹੜਾ ਉਹ ਥੱਲੇ ਬੈ ਗਿਆ ਵਾ ਦੁੱਧ ਉੱਤੇ ਆ ਗਿਆ ਮੈਂ ਉੱਤੋਂ ਉੱਤੋਂ ਪਉਣ ਪਉਣ ਕੇ ਤਾਹਾਂ ਅਸਰੇ ਪਾਣੀ ਵਾਲਾ ਰਹਿਣ ਦੋ ਤੇ ਪਾਣੀ ਵਾਲਾ ਥੱਲੇ ਬੈ ਜਾਣਾ ਬੱਲੇ ਤੇਰੇ ਸਿਆਣ ਆ ਤੇਰਾ ਨਾਮ ਮੱਖਣ ਕਿੰਨੇ ਰੱਖਿਆ ਮੈਨੂੰ ਪਹਿਲਾਂ ਇਹ ਗੱਲ ਦੱਸ ਹੈ ਗੁਰੂਆ ਵੇਖਾ ਮੂੰਹ ਪਰ ਜਾਂਦਾ ਮੱਖਣ ਮੇਰੀ ਬੀਬੀ ਨੇ ਨਾਂ ਰੱਖਿਆ ਇਹ ਮੱਖਣ ਤੇ ਤੇ ਮੱਖਣ ਨੂੰ ਲਾ ਲਾਉਂਦੇ ਆ ਇਹ ਜੇ ਵੀਡੀਓ ਡਿਲੀਟ ਕਰਾਉਣੀ ਹੈ ਨਾ ਤੇ ਮੱਖਣਾ ਦੁੱਧ ਰੋੜਨਾ ਪੜਾਈ ਇਹ ਇੱਕੋ ਹੀ ਸ਼ਰਤ ਈ ਮੈਂ ਵੀ ਸੌਂ ਖਾ ਲਈ ਇਹ ਤੂੰ ਪਹਿਲਾਂ ਉਂਗਲ ਰੱਖ ਲੜ ਆਹ ਰੈਡ ਲੀਡ ਵਾਲੇ ਦੇ ਉਂਗਲ ਰੱਖ ਉਸੇ ਵळे ਹੋ ਗਈ ਕਿ ਡਲੀਡ ਤੈਨੂੰ ਵੱਡੇ ਮਹਾਰਾਜ ਦੀ ਸੌਂ ਹੀ ਸਹੀ ਆ ਡੋਲ ਦੇ ਕੋਈ ਨਹੀਂ ਲੀਡ ਆ ਵੇਹਡ ਲੀਡ ਤੇਰੇ ਸਾਹਮਣੇ ਰੱਖਦੀ ਉਂਗਲ ਚੱਲ ਘਰ ਚਲੋ ਓਏ ਮਾਜੀ ਹੁਣ ਤੁਸੀਂ ਉੱਠ ਜੋ ਇੱਥੋਂ ਮੇਰੀ ਖੱਬੀ ਅੱਖ ਸਵੇਰ ਦੀ ਫੜਕੰਡੀ ਸੀ ਤੇ ਤੁਸੀਂ ਵੀ ਨਹੀਂ ਮੈਨੂੰ ਦੱਸਿਆ ਕਿ ਕੋਈ ਨਰਥ ਹੋਣ ਵਾਲਾ ਵੇਲੋ ਹੋ ਗਿਆ ਨਾ ਚਲਾ ਡੋਲ ਦੁੱਧ ਨਖਰੇ ਨਾ ਕਰ ਉਹ ਲਿਆ ਫੜਾ ਇਧਰ ਕੀ ਨਖਰੇ ਕਰੀ ਜਾਂਦੇ ਪਰ ਇਹਨੂੰ ਵੀ ਛੁੱਟ ਬਰੇ ਉਹ ਗੁਰੂਆ ਕਿਉਂ ਆਪਣੇ ਹੱਥ ਖਰਾਬ ਕਰਨ ਡਿਆ ਮੈਂ ਆਪੇ ਛੁੱਟੂੰਗਾ ਕਿਤੇ ਦੂਰ ਰੂੜੀ ਤੇ ਚਲੋ ਹੇ ਮਾਜੀ ਤੁਸੀਂ ਹੁਣ ਡੱਬੇ ਚ ਟ੍ਰੈਮ ਕਰ ਲੋ ਇਹ ਤੇ ਹੁਣ ਤੂੰ ਗੱਲ ਹੁਣ ਆਪਾਂ ਨੂੰ ਹੇ ਮਾਜੀ ਛੱਡ ਕੇ ਤੇ ਮਾਦਰੀ ਲੱਗਦਾ ਲਿਆਉਣੀ ਪੈਣੀ ਆ ਢੋਲਰੇ ਢੋਲਰੇ ਹਾਂ ਢੋਲਰੇ ਢੋਲਰੇ ਕਰੋ ਹਣੇ ਕਰੀ ਪਹਿਲਵਾਨਾ ਮਾਰੀ ਤੇ ਤੂੰ ਮੇਰੇ ਢਿੱਡੇ ਲਾਤੀ ਆ ਦੰਸ ਚੱਲ ਲੱਤ ਦੀ ਗੱਲ ਨਹੀਂ ਤੈਨੂੰ ਵੀ ਗਾਂ ਤੋਂ ਪਤਾ ਲੱਗਦਾ ਲੱਗਦਾ ਰਹੂਗਾ ਨਾਲੇ ਆ ਬਸੰਤੀ ਵਾਲੇ ਪੈਕਟ ਜਿਹੜੇ ਨਾ ਇਹ ਲਿਆਉਣੇ ਛੱਡ ਦੇ ਠੀਕ ਆ ਗੁਰੂਆ ਕਿੰਨਾ ਦੁੱਧ ਤੂੰ ਖਰਾਬ ਕਰਾ ਦੇ ਲੱਗਾ ਵਾ ਇਹ ਤੈਨੂੰ ਡੋਲਣਾ ਪਣਾ ਇੱਧਰ ਛੁੱਟ ਸੂਏ ਵਾਲ ਨੂੰ ਛੁੱਟਦੇ ਪਰੇ ਨਹੀਂ ਤੇ ਪਹਿਲਵਾਨ ਜੀ ਮੇਰਾ ਤੇ ਜੇਰਾਨੀ ਜੇ ਭੈਣ ਦਾ ਡੋਲਣ ਨੂੰ ਖੜਾ ਹੱਥ ਤੇ ਪਵਾ ਨਾਲ ਚੱਲ ਗੁਰੂਆ ਰੱਬ ਕਰੇ ਪਲਵਾਨਾ ਐ ਤੋਗਾ ਤੂੰ ਨਾ ਮੇਰੇ ਮੱਥੇ ਲੱਗਦੇ ਲੈ ਵੀ ਪਲਵਾਨਾ ਨੁਕਸਾਨ ਤੇ ਤੂੰ ਮੇਰਾ ਘਰਾਤਾ ਹੀ ਹੋ ਤੇ ਮੇਰੀ ਹੁਣ ਵੀਡੀਓ ਵੀ ਡਿਲੀਟ ਕਰ ਉਹ ਫੋਨ ਚਲਾਉਣਾ ਆਉਂਦਾ ਤੈਨੂੰ ਹਾਂ ਦਾਵਾ ਨਿਆਣਿਆਂ ਨੂੰ ਆਉਂਦਾ ਮੈਨੂੰ ਵੀ ਆਉਂਦਾ ਆ ਲੈ ਫਿਰ ਉਹ ਲੈ ਓਏ ਆ ਤੇ ਨੈਟ ਤੇ ਪੈ ਗਈ ਆ ਹਾਏ ਨੈਟ ਤੇ ਪਾਤੀ ਮੇਰੀ ਵੀਡੀਓ ਆ ਤੇ ਨੈਟ ਤੇ ਪੈ ਗਈ ਹੁਣ ਕੀ ਕਰੀਏ ਹੋਏ ਵੀਰ ਜੀ ਜਿੱਤੋਂ ਵੀ ਮੇਰੀ ਇਹ ਵੀਡੀਓ ਚੱਲ ਗਈ ਆਣਾ ਡਿਲੀਟ ਕਰ ਦਿਓ ਇਹ ਕਹੇ ਵਿਰੋਧੀ ਦੋਜੀ ਨੇ ਮੇਰੀ ਮੇਰਾ ਮੂੰਹ ਲਾ ਕੇ ਤੇ ਮੇਰੀ ਵੀਡੀਓ ਪਾਤੀ ਆ ਜਿੱਤੋਂ ਵੀ ਜਾਵੇ ਤੇ ਵੀਰ ਮੇਰੇ ਡਿਲੀਟ ਕਰ ਦਿਓ ਹੋਏ ਪੁਲਵਾਨਾ ਤੇਰਾ ਬੈਜੇ ਬੇੜਾ ਮੇਰੀ ਵੀਡੀਓ ਨੈਟ ਤੇ ਪਾਤੀ ਓ